ਬਾਬਾ ਜੀ, ਕਿੱਦਾਂ ਇਹ ਸਰਕਾਰੀ ਹਸਪਤਾਲਾਂ 'ਚ ਕਿੱਦਾਂ ਦੀਆਂ ਸਹੂਲਤਾਂ ਹੈਗੀਆਂ ਦੀ ਗੱਲ ਕਰੀਏ?
ਠੀਕ ਹੈ, ਸਹੂਲਤਾਂ, ਦਵਾਈ ਤਾਂ ਕੋਈ ਮਿਲਦੀ ਨਹੀਂ।
ਦਵਾਈ ਬਾਹਰੋਂ ਲੈਣੀ ਪੈਂਦੀ ਫਿਰ? ਕਿੱਦਾਂ ਦੀਆਂ ਸਿਹਤ ਸਹੂਲਤਾਂ ਹੈਗੀਆਂ ਲੋਕਾਂ ਦੀਆਂ ਜੇ ਹਸਪਤਾਲਾਂ ਦੀ ਗੱਲ ਕਰੀਏ?
ਸਹੂਲਤਾਂ ਤਾਂ ਇੱਦਾਂ ਹੀ ਆ, ਸਹੂਲਤਾਂ ਤੇ ਸਾਨੂੰ ਤਾਂ ਪਾਣੀ ਪੂਣੀ ਦੀ ਕੋਈ ਮਿਲੀ ਨਹੀਂ ਸਹੂਲਤ ਹਾਲ ਤਾਂ ਪਾਣੀ ਦੀ ਹੈ ਨਹੀਂ।
ਮੈਂ ਪੇਸ਼ੈਂਟਸ ਨਾਲ ਗੱਲ ਕਰਦਾ ਪਿਆ, ਕਹਿੰਦੇ ਦਵਾਈ ਵੀ ਅੰਦਰੋਂ ਨਹੀਂ।
ਦੁੱਖ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਦਵਾਈ ਕੋਈ ਨਹੀਂ, ਦਵਾਈ ਸਾਰੀ ਬਾਹਰੋਂ। ਅਸੀਂ ਪਿਛਲੇ ਹਫਤੇ ਦਵਾਈ ਲੈ ਕੇ ਗਏ ਆ ਤੇ ਇੱਕ ਗੋਲੀ ਅੰਦਰੋਂ ਲੈ ਕੇ ਦਿੱਤੀ, ਬਾਕੀ ਦਵਾਈ ਸਾਰੀ ਬਾਹਰੋਂ।
ਤੇ ਫਿਰ ਉਹ ਦਵਾਈ ਵੀ ਮਹਿੰਗੀ ਮਿਲਦੀ ਹੋਏਗੀ।
ਦਵਾਈ ਬਹੁਤ ਮਹਿੰਗੀ ਜੀ। ਮੈਂ ਦਵਾਈ ਹੁਣ 350-400 ਰੁਪਏ ਦਾ ਜਿਹੜੀ ਆਪਣੀ ਦਵਾਈ ਆਉਂਦੀ ਹੈ 3 ਦਿਨ ਦੀ। ਹਾਂਜੀ।
ਸਰਕਾਰ, ਮੁੱਖ ਮੰਤਰੀ ਕਹਿੰਦੇ 10 ਲੱਖ ਦਾ ਬੀਮਾ ਕਾਰਡ ਆ, 10 ਲੱਖ ਤੱਕ ਦਾ ਕੋਈ ਇਲਾਜ ਫ੍ਰੀ ਹੋ।
ਅਜੇ ਸਰ ਬਣੀ ਨਹੀਂ ਡਏ ਪਿੰਡਾਂ 'ਚ, ਪਤਾ ਉੱਦਾਂ ਰੋਜ਼ ਆਉਂਦਾ ਸੋਸ਼ਲ ਮੀਡੀਆ ਤੇ, ਪਿੰਡਾਂ 'ਚ ਮਸ਼ੀਨਾਂ ਪਹੁੰਚ ਗਈਆਂ ਨੇ। ਅਜੇ ਪਿੰਡ ਕਿਸੇ 'ਚ ਮਸ਼ੀਨ ਨਹੀਂ ਗਈ, ਸਾਡੇ ਪਿੰਡ ਖੁਦ ਨਹੀਂ ਗਈ ਅਜੇ।
ਨਹੀਂ, ਮੈਨੂੰ ਤਾਂ ਕੁਛ ਨਹੀਂ ਲੱਗਾ। ਮੈਨੂੰ ਤਾਂ ਕੋਈ ਇੱਕ 0% ਹੈ ਬਸ। ਮੈਨੂੰ ਕੋਈ ਚੰਗਾ ਨਹੀਂ।
ਕੀ ਕਾਰਨ?
ਕਾਰਨ ਲੱਭਣ ਡਿਆ ਜੀ, ਇੱਕ ਮੈਡੀਕਲ ਅਫਸਰ ਹੈ ਇੱਥੇ, ਲੈਣਾ ਤੁਸੀਂ ਦੇਖ ਸਕਦੇ ਹੋ।
ਅੱਛਾ, ਕਾਰਡ ਬਣ ਗਏ ਜੇ ਤੁਹਾਡੇ ਹੈਲਥ ਕਾਰਡ ਜਿਹੜੇ 10 ਲੱਖ ਬੀਮਾ ਵਾਲੇ?
ਨਹੀਂ।
ਕੀ ਗੱਲ?
ਕੋਈ ਆਇਆ ਨਹੀਂ, ਕੋਈ ਆਇਆ ਨਹੀਂ, ਕੋਈ ਬੰਦਾ ਨਹੀਂ ਆਇਆ, ਨਾ ਕੋਈ ਮਾਸਟਰ ਆਇਆ, ਨਾ ਕੋਈ ਕੰਮ ਮੁਲਾਜ਼ਮ ਆਏ ਨਹੀਂ ਬਣਾਉਣ ਵਾਲੇ।
ਕੋਈ ਮੁਲਾਜ਼ਮ ਨਹੀਂ ਆਇਆ?
ਕੋਈ ਨਹੀਂ।
ਮਗਰ ਉਹ ਸਰਕਾਰ ਦੇ ਕੋਈ ਸਰਕਾਰੀ ਨੁਮਾਇੰਦਾ ਜਾਂ ਕੋਈ ਸਰਕਾਰੀ ਜਾਂ ਕੋਈ ਸਿਵਲ ਹਸਪੀਟਲ ਤੁਹਾਨੂੰ ਕੋਈ ਟੇਬਲ ਲੱਗਾ?
ਅਜੇ ਤੱਕ ਕੋਈ ਨਹੀਂ। ਹਾਂਜੀ, ਕੋਈ ਨਹੀਂ ਸਰ ਆਇਆ ਅਜੇ ਤੱਕ, ਕੋਈ ਨਹੀਂ ਆਇਆ। ਨਹੀਂ ਸਰ, ਆਇਆ ਨਹੀਂ, ਨਹੀਂ ਆਇਆ ਸਰ ਕੋਈ।
ਤੁਹਾਨੂੰ ਇੱਥੇ ਸਿਵਲ ਹਸਪਤਾਲ ਚੋਂ ਇੱਥੇ ਕੋਈ ਕਾਊਂਟਰ ਹੈਗਾ ਇੱਥੇ ਸਰਕਾਰ?
ਨਹੀਂ ਸਰ, ਕੋਈ ਨਹੀਂ ਆਇਆ। ਦੱਸਦੇ ਨਹੀਂ ਕੋਈ, ਜਾਣਕਾਰੀ ਦਿੰਦੇ ਨਹੀਂ, ਜਾਂ ਤਾਂ ਦੱਸਣ ਸਰ ਫੇਰ ਹੀ ਇਦਾਂ ਹੀ ਕੀ ਕਹਿ ਸਕਦੇ।